ਕਾਂਗਰਸ ਪਾਰਟੀ ਨੂੰ ਵੱਡੀ ਜਿੱਤ ਮਿਲੀ ਆ, ਕੀ ਕਹਿਣਾ ਚਾਹੁੰਦੇ? ਲੁਧਿਆਣਾ ਤੋਂ ਰਾਜਾ ਵੜਿੰਗ ਜੀ, ਚੰਨੀ ਜੀ, ਹੋਰ ਵੀ ਬਹੁਤ ਸਾਰੀਆਂ ਸੀਟਾਂ ਜਿਹੜੀਆਂ ਕੱਢੀਆਂ ਹੋਈਆਂ।
ਦੇਖੋ, ਪਹਿਲਾਂ ਤਾਂ ਸਮੁੱਚੇ ਕਾਂਗਰਸ ਵਰਕਰ ਨੂੰ, ਜਿਹੜੇ ਕਿ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਕਾਂਗਰਸ ਪਾਰਟੀ ਸਾਡੇ ਰਾਜਾ ਵੜਿੰਗ ਜੀ ਨੂੰ, ਸ਼੍ਰੀ ਸੰਜੇ ਤਲਵਾੜ ਜੀ ਨੂੰ, ਜਿਹੜੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਉਹਨਾਂ ਦੀ ਮਿਹਨਤ ਦੇ ਸਦਕੇ ਕਿ ਉਹਨਾਂ ਨੇ ਰਾਜਾ ਵੜਿੰਗ ਜੀ ਨੂੰ ਐਡੀ ਵੱਡੀ ਲੀਡ ਨਾਲ ਜਿਤਾਇਆ ਹੈ। ਜਿੰਨੀ ਮਿਹਨਤ ਸਾਡੇ ਸ਼੍ਰੀ ਸੰਜੇ ਤਲਵਾੜ ਜੀ ਨੇ ਕੀਤੀ ਹੈ, ਉਨੀ ਮਿਹਨਤ ਸ਼ਾਇਦ ਕਿਸੇ ਨੇ ਨਹੀਂ ਕੀਤੀ। ਰਹੀ ਬਾਕੀ ਰਾਜਾ ਵੜਿੰਗ ਜੀ ਦੀ ਗੱਲ, 2 ਮਈ ਨੂੰ ਰਾਜਾ ਵੜਿੰਗ ਜੀ ਲੁਧਿਆਣੇ 'ਚ ਐਂਟਰ ਹੋਏ ਸੀ ਤੇ ਸਾਰੀ ਸਮੁੱਚੀ ਕਾਂਗਰਸ ਟੀਮ ਨੇ ਹੁੰਗਾਰਾ ਭਰ ਕੇ ਉਹਨਾਂ ਨੂੰ ਜਿਤਾਉਣ ਦਾ ਵਾਅਦਾ ਕੀਤਾ ਸੀ। ਔਰ ਇਹ ਜਿਹੜੀ ਜਿੱਤ ਪੂਰੀ ਕਾਂਗਰਸ ਟੀਮ ਦੀ ਹੈ, ਪੂਰੇ ਪੰਜਾਬ ਦੀ ਹੈ। ਔਰ ਇੱਕ ਚੀਜ਼ ਅੱਜ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਅੱਜ ਇਹ ਚੀਜ਼ ਸਾਬਤ ਹੋ ਗਈ ਹੈ ਕਿ ਕਾਂਗਰਸ ਪਾਰਟੀ ਦੇ ਇੱਕ ਇੱਕ ਵਰਕਰ ਵਿੱਚ ਜੋਸ਼ ਹੈ ਔਰ ਪੂਰੇ ਦਿਲੋਂ ਉਹਨਾਂ ਨੇ ਕੰਮ ਕੀਤਾ ਹੈ ਔਰ ਉਹਦਾ ਨਤੀਜਾ ਅੱਜ ਤੁਹਾਡੇ ਸਾਹਮਣੇ ਹੈ।
ਅੱਛਾ, ਕਿਵੇਂ ਦੇਖਦੇ ਹੋ, ਇੱਕ ਸੰਵਿਧਾਨ ਨੂੰ ਬਚਾਉਣ ਦੀ ਵੀ ਜਿੱਤ ਹੋਈ ਹੈ, ਲੱਗਦਾ ਨਹੀਂ ਕਿ ਚੰਨੀ ਜੀ ਜਿਹੜੇ ਬੜੀ ਵੱਡੀ ਲੀਡ ਦੇ ਨਾਲ ਅੱਗੇ ਆਏ?
ਜਿਹੜੇ ਕਿ ਕਾਂਗਰਸ ਪਾਰਟੀ ਨੇ ਪਹਿਲੇ ਦਿਨ ਤੋਂ ਹੀ ਕਹਿਤਾ ਸੀ ਕਿ ਇਹ ਜਿੱਤ ਸਾਡੀ ਜਿੱਤ ਹੋਊਗੀ, ਔਰ ਜਿਹੜਾ ਕਿ ਬੀਜੇਪੀ ਨੇ ਨਾਅਰਾ ਦਿੱਤਾ ਸੀ 400 ਪਾਰ ਦਾ, ਉਹ 400 ਪਾਰ ਕਾਂਗਰਸ ਪਾਰਟੀ ਨੇ ਖਤਮ ਕਰਤਾ ਔਰ ਇਹ ਸਾਬਤ ਹੋ ਗਿਆ ਕਿ ਸੱਚਾਈ ਦੀ ਜਿੱਤ ਹੁੰਦੀ ਹੈ। ਬੀਜੇਪੀ ਨੇ ਰਾਮ ਮੰਦਿਰ ਦੇ ਨਾਮ ਤੇ ਵੋਟ ਲੈਣ ਦੀ ਕੋਸ਼ਿਸ਼ ਕੀਤੀ, ਬਟ ਉਹ ਅਯੋਧਿਆ ਵਾਸੀਆਂ ਨੇ ਸਾਬਤ ਕਰਤਾ ਹੈ ਕਿ ਸਿਰਫ ਮੰਦਿਰ ਨਹੀਂ, ਸਾਨੂੰ ਐਜੂਕੇਸ਼ਨ ਵੀ ਚਾਹੀਦੀ ਹੈ, ਸਾਨੂੰ ਹਸਪੀਟਲ ਵੀ ਚਾਹੀਦੇ ਹੈ। ਠੀਕ ਹੈ, ਰਾਮ ਜੀ ਸਾਡੇ ਹੈ, ਮੈਂ ਖੁਦ ਹਿੰਦੂ ਧਰਮ ਨੂੰ ਬਿਲੋਂਗ ਕਰਦਾ, ਸਾਰੇ ਧਰਮਾਂ ਨੂੰ ਮੰਨਦਾ, ਹਰੇਕ ਧਰਮ ਦਾ ਸਤਿਕਾਰ ਕਰਦਾ, ਪਰ ਅੱਜ ਕਾਂਗਰਸ ਪਾਰਟੀ ਦੀ ਜਿੱਤ ਨੇ ਸਾਬਤ ਕਰਤਾ ਹੈ ਕਿ ਕਿਤੇ ਨਾ ਕਿਤੇ ਇਨਸਾਨੀਅਤ ਹੈ ਔਰ ਸੰਵਿਧਾਨ ਨੂੰ ਬਚਾਉਣ ਲਈ ਲੋਕਾਂ ਨੇ ਇਹ ਸਾਰਾ ਸਾਥ ਦਿੱਤਾ ਹੈ।
ਲੁਧਿਆਣਾ 'ਚ ਜਦੋਂ ਕਾਂਗਰਸ ਪਾਰਟੀ ਦਾ ਕੈਂਡੀਡੇਟ ਨਹੀਂ ਆਇਆ ਸੀ, ਰਵਨੀਤ ਬਿੱਟੂ ਜੀ ਤੇ ਹੋਰ ਬਹੁਤ ਸਾਰੇ ਕਾਂਗਰਸ ਪਾਰਟੀ ਦੇ ਬੜੇ ਸਵਾਲ ਉਠਾਉਂਦੇ ਸੀਗੇ ਆਪਸ ਵਿੱਚ, ਕਹਿੰਦੇ ਇਹਨਾਂ ਦੀ ਠੀਕ ਨਹੀਂ ਬਣਦੀ।
ਦੇਖੋ, ਜੇ ਲੁਧਿਆਣੇ ਵਿੱਚ ਕੈਂਡੀਡੇਟ ਨਾ ਆਏ ਦੀ ਮੈਂ ਗੱਲ ਕਰਾਂ, ਰਵਨੀਤ ਬਿੱਟੂ ਜੀ ਵੀ ਬਾਹਰੋਂ ਆਏ ਸੀ, ਅਨੰਦਪੁਰ ਸਾਹਿਬ ਤੋਂ ਆ ਕੇ ਲੜੇ ਸੀ। ਔਰ ਕੈਂਡੀਡੇਟ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਰਾਜਾ ਵੜਿੰਗ ਜੀ, ਜਿਹੜੇ ਕਿ ਹੁਣ ਜਿੱਤ ਚੁੱਕੇ ਨੇ, ਉਹ ਕੈਂਡੀਡੇਟ ਹੀ ਹੈ, ਪੰਜਾਬ ਪ੍ਰਧਾਨ ਨੇ, ਕਿਤੋਂ ਵੀ ਲੜ ਸਕਦੇ ਸੀ। ਬਿੱਟੂ ਨੂੰ ਤਾਂ ਇਹ ਡਰ ਸੀ ਕਿ ਉਹਨੂੰ ਪਹਿਲੇ ਦਿਨ ਤੋਂ ਪਤਾ ਸੀ ਰਾਜਾ ਵੜਿੰਗ ਆ ਗਿਆ ਕਿ ਉਹਦੀ ਹਾਰ ਨਿਸ਼ਚਿਤ ਹੋ ਚੁੱਕੀ ਹੈ। ਪੱਪੀ ਪ੍ਰੈਸ਼ਰ ਨੂੰ ਵੀ ਪਤਾ ਸੀ ਵੀ ਮੇਰੀ ਹਾਰ ਨਿਸ਼ਚਿਤ ਹੋ ਚੁੱਕੀ ਹੈ।
ਇਹ ਤਾਂ ਇੱਕ ਜੁਮਲਾ ਵੈਸੇ ਉਹਨਾਂ ਨੇ ਛੱਡਿਆ ਕਿ ਇਹਨਾਂ ਨੂੰ ਬਾਹਰਲਾ ਕੈਂਡੀਡੇਟ। ਅੱਜ ਉਸ ਲੁਧਿਆਣੇ ਦੀ ਸਮੁੱਚੀ ਕਾਂਗਰਸ ਟੀਮ ਨੇ, ਸਮੁੱਚੇ ਭਾਰਤ ਵਾਸੀਆਂ ਨੇ ਇਹ ਸਾਬਤ ਕਰਤਾ ਹੈ ਕਿ ਕੋਈ ਬਾਹਰਲਾ ਨਹੀਂ, ਸਾਰੇ ਇੱਥੇ ਸਾਡੇ ਪੰਜਾਬ ਦੇ ਹੈ।
ਉਧਰੋਂ ਚੋਣ ਪ੍ਰਚਾਰ ਹੋ ਚੁੱਕਾ ਸੀਗਾ ਤੇ ਵੋਟਾਂ ਪੈ ਰਹੀਆਂ ਸੀ। ਅਸ਼ੋਕ ਪ੍ਰੈਸ਼ਰ ਪੱਪੀ ਜੀ ਦੇ ਹਲਕੇ ਦੇ ਵਿੱਚ ਪਹੁੰਚੇ ਸਨ ਰਾਜਾ ਵੜਿੰਗ ਤੇ ਹਵਾ ਉਡਾਤੀ, ਕਹਿੰਦੇ ਕਿ ਇਹਨੂੰ ਸਮਰਥਨ ਦੇਣ ਆਏ ਆ।
ਦੇਖੋ, ਜਿਹੜੇ ਪੱਪੀ ਪ੍ਰਾਸ਼ਰ ਜੀ ਦੇ ਭਰਾ ਹੈ ਸੁਸ਼ੀਲ ਪ੍ਰਾਸ਼ਰ ਜੀ, ਉਹ ਇਕੱਠੇ ਰਹਿੰਦੇ ਹੈ। ਸੁਸ਼ੀਲ ਪ੍ਰਾਸ਼ਰ ਜੀ ਕਾਂਗਰਸ ਪਾਰਟੀ ਨਾਲ ਤੁਰਦੇ ਹੈ, ਕਾਂਗਰਸ ਪਾਰਟੀ ਤੇ ਵਿਸ਼ਵਾਸ ਕਰਦੇ ਹੈ। ਪੱਪੀ ਪ੍ਰਾਸ਼ਰ ਜੀ ਉਹਨਾਂ ਨੂੰ ਵੋਟ ਪਾਉਣ ਤੋਂ ਰੋਕ ਰਹੇ ਸੀ, ਜਿਹਦੇ ਕਰਕੇ ਉਹਨਾਂ ਨੇ ਰਾਜਾ ਵੜਿੰਗ ਜੀ ਨੂੰ ਯਾਦ ਕੀਤਾ। ਰਾਜਾ ਵੜਿੰਗ ਜੀ ਉੱਥੇ ਗਏ ਤੇ ਫਿਰ ਉਹਨਾਂ ਨੇ ਵੋਟਾਂ ਪਵਾਈਆਂ। ਉੱਥੇ ਪੱਪੀ ਪ੍ਰਾਸ਼ਰ ਦੇ ਬੇਟੇ ਨੇ, ਪੂਰੀ ਵੀਡੀਓ ਵੀ ਵਾਇਰਲ ਹੋਈ ਹੈ, ਖੁਦ ਉਹਨਾਂ ਨੇ ਰੋਕਿਆ, ਸਾਡੇ ਘਰ ਰੁਕੋ, ਚਾਹ ਪੀਜੋ, ਧੰਨ ਧੰਨ ਭਾਗ ਤੁਸੀਂ ਸਾਡੇ ਘਰ ਆ ਗਏ, ਤੁਹਾਡੇ ਲਈ ਬਲੈਕ ਟੀ ਬਣਾਈਏ, ਕੀ ਬਣਾਈਏ, ਇਹ ਸਭ ਤੁਹਾਨੂੰ ਪਤਾ ਹੀ ਹੈ।
ਜਿਹੜੀ ਵੀਡੀਓ ਵਾਇਰਲ ਹੋ ਰਹੀ ਉਹਦੀ ਪੱਪੀ ਦਾ ਬੇਟਾ ਕਹਿ ਰਿਹਾ ਵਾ ਵੀ ਰਾਜਾ ਜੀ ਨੂੰ ਕਿਸੇ ਕੈਂਡੀਡੇਟ ਨੂੰ ਚਾਹ ਨਹੀਂ ਪੁੱਛੀ ਗਈ ਲੁਧਿਆਣਾ 'ਚ ਇੱਕ ਤੋਂ ਤਿੰਨ ਵਾਰ।
ਦੇਖੋ, ਇਹ ਜਿਹੜੀਆਂ ਸਾਰੀਆਂ ਗੱਲਾਂ ਕਰਨ ਦਾ ਹੁਣ ਕੋਈ ਫਾਇਦਾ ਨਹੀਂ। ਸਾਡੇ ਤੁਹਾਨੂੰ ਪਤਾ ਹੀ ਹੈ ਵੜਿੰਗ ਜੀ ਜਿੱਤ ਚੁੱਕੇ ਨੇ। ਵਿਰੋਧੀ ਪਾਰਟੀਆਂ ਦਾ ਕੰਮ ਹੁੰਦਾ ਹੈ ਅਫਵਾਹ ਬਣਾਉਣਾ, ਗਲਤ ਗੱਲ ਬਣਾਉਣੀ। ਉਹ ਹੁਣ ਸਾਬਤ ਹੋ ਚੁੱਕਾ ਹੈ ਕਿ ਸਾਡੇ ਵੜਿੰਗ ਜੀ ਜਿੱਤ ਚੁੱਕੇ ਨੇ।
ਕਾਮਯਾਬ ਇਨਸਾਨ ਦੇ ਪਿੱਛੇ ਮਹਿਲਾਵਾਂ ਦਾ ਹੱਥ ਹੁੰਦਾ ਤੇ ਇੱਧਰ ਵੀ ਅੰਮ੍ਰਿਤਾ ਵੜਿੰਗ ਜੀ ਨੇ ਕਮੀ ਨਹੀਂ ਛੱਡੀ ਕਿਸੇ ਤਰ੍ਹਾਂ ਦੀ ਸਪੋਰਟ 'ਚ।
ਬਿਲਕੁਲ ਨਹੀਂ ਛੱਡੀ। ਅੰਮ੍ਰਿਤਾ ਵੜਿੰਗ ਜੀ ਪੂਰੇ ਦਿਲੋਂ ਦਿਨ ਰਾਤ ਮਿਹਨਤ ਕਰਦੇ ਰਹੇ ਨੇ। ਈਵਨ ਉਹਨਾਂ ਦੀ ਬੇਟੀ ਵੀ ਦਿਨ ਰਾਤ ਮਿਹਨਤ ਕਰਦੀ ਰਹੀ ਹੈ। 2 ਤੋਂ 2.5 ਘੰਟੇ ਸਿਰਫ ਸੌਂਦੇ ਸੀ ਉਹ ਪਰਿਵਾਰ ਸਾਰਾ, ਔਰ ਉਹਦਾ ਨਤੀਜਾ ਅੱਜ ਤੁਹਾਡੇ ਸਾਹਮਣੇ ਹੈ।
ਦੋ ਤੋਂ ਤਿੰਨ ਵਾਰ ਤੁਹਾਡੇ ਵਾਰਡ 'ਚ ਵੀ ਆਏ, ਕਿੱਦਾਂ ਦੀ ਮੁਲਾਕਾਤ ਕਰਕੇ ਤੁਹਾਨੂੰ ਲੱਗਿਆ?
ਦੇਖੋ, ਮੇਰੇ ਕੋਲ ਆਏ, ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਬਹੁਤ ਜ਼ਿਆਦਾ, ਅਤੇ ਉਹ ਜਿਹੜਾ ਉਹ ਨਤੀਜਾ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ।
ਇਹਦਾ ਕੋਈ
ਅੱਜ ਬਿੱਟੂ ਜੀ ਨੂੰ ਪਛਤਾਵਾ ਹੁੰਦਾ ਹੋਊਗਾ, ਕਾਂਗਰਸ ਛੱਡ ਗਈ।
ਬਿੱਟੂ ਜੀ ਨੂੰ ਪਛਤਾਵਾ ਅੱਜ ਨਹੀਂ, ਬਿੱਟੂ ਜੀ ਨੂੰ ਪਛਤਾਵਾ ਪਹਿਲੇ ਦਿਨ ਤੋਂ ਹੀ ਹੋਣ ਲੱਗ ਗਿਆ ਸੀ ਜਦੋਂ ਸਾਡੇ ਪੰਜਾਬ ਪ੍ਰਧਾਨ ਇੱਥੇ ਆਏ ਸੀ।
ਕਰ ਲਓ।
ਬਿੱਟੂ ਜੀ ਦੇ ਤੁਸੀਂ ਚੀਜ਼ ਨੋਟ ਕਰਿਓ, ਕਾਂਗਰਸ ਪਾਰਟੀ ਸੀ ਜਦੋਂ ਵੀ ਹਰ ਟਾਈਮ ਨੋਰਮਲ ਵੀ ਬੈਠੇ ਹੋ ਨਾ, ਮੂੰਹ 'ਤੇ ਸਮਾਈਲ ਹੁੰਦੀ ਸੀ। ਉਹ ਤਾਂ ਫੇਸ ਇੰਪ੍ਰੈਸ਼ਨ, ਫੇਸ ਹੀ ਚੇਂਜ ਹੋ ਗਿਆ ਉਹਨਾਂ ਦਾ, ਉਹਨਾਂ ਸਮਾਈਲ ਖਤਮ ਹੋ ਚੁੱਕੀ ਹੈ।
ਬਿੱਟੂ ਜੀ ਨੇ ਤਾਂ ਫੋਨ ਨਹੀਂ ਚੱਕਿਆ ਜੀ, ਤੇ ਹੁਣ ਰਾਜਾ ਜੀ ਦੇ ਜੋ ਫੋਨ ਕਰਨਗੇ, ਚੱਕਣਗੇ ਜੀ ਉਹ?
ਮੇਰੇ ਭਾਈ, ਅੱਜ ਤਾਂ ਹਜੇ ਦਿਨ ਸਟਾਰਟ ਹੋਇਆ, ਇਹ ਪਹਿਲਾ ਦਿਨ ਹੈ। ਉਹਨਾਂ ਨੂੰ ਹਜੇ ਸਹੁੰ ਖਾਣ ਦਿਓ ਤੁਸੀਂ, ਫਿਰ ਫੋਨ ਕਰਕੇ ਖੁਦ ਹੀ ਦੇਖ ਲਿਓ, ਤੁਹਾਨੂੰ ਪਤਾ ਲੱਗਦਾ ਫੋਨ ਚੱਕਦੇ ਕਿ ਨਹੀਂ ਚੱਕਦੇ।
ਤੁਹਾਡੇ ਵਾਰਡ 'ਚ ਕਿੰਨੀ ਲੀਡ ਅੱਗੇ ਰਹੀ ਆ ਹਲਕਾ ਪੂਰਬੀ 'ਚ?
ਸਾਡੇ ਵਾਰਡ 'ਚੋਂ ਲੀਡ ਬਹੁਤ ਵੱਡੀ ਲੀਡ 'ਤੇ ਰਾਜਾ ਵੜਿੰਗ ਜੀ ਜਿੱਤੇ ਆ। ਈਵਨ ਪੂਰੇ ਲੁਧਿਆਣੇ 'ਚੋਂ ਰਾਜਾ ਵੜਿੰਗ ਜੀ ਬਹੁਤ ਵੱਡੀ ਲੀਡ 'ਤੇ ਜਿੱਤੇ ਆ।
ਬਿੱਟੂ ਜੀ ਦਾ ਕਹਿਣਾ ਸੀਗਾ, 4 ਤਰੀਕ ਤੋਂ ਬਾਅਦ ਮੈਂ ਇਕੱਲੇ ਇਕੱਲੇ ਕੈਂਡੀਡੇਟ ਨੂੰ ਘਰ ਜਾ ਕੇ ਮਿਲੂੰਗਾ, ਤੇ ਹੁਣ ਕਿਸ ਤਰ੍ਹਾਂ ਮਿਲਣਗੇ ਉਹ?
ਪਹਿਲਾਂ ਤਾਂ ਬਿੱਟੂ ਜੀ ਨੂੰ ਇਹ ਪੁੱਛਣਾ ਪੈਣਾ ਤੁਹਾਡੇ ਕੈਂਡੀਡੇਟ ਕਿਹੜੇ, ਉਹਨਾਂ ਨੂੰ ਨਾਮ ਹੀ ਨਹੀਂ ਪਤਾ ਹੋਣਾ ਕੈਂਡੀਡੇਟ ਦੇ। ਕੱਲ੍ਹ ਹਜੇ ਉਹ ਬੀਜੇਪੀ 'ਚ ਗਏ ਆ ਅਤੇ ਉਹ ਕੈਂਡੀਡੇਟ ਨੂੰ ਮਿਲਣ ਦੀ ਗੱਲ ਕਰਦੇ ਆ। ਉਹਨਾਂ ਨੂੰ ਪੁੱਛੋ ਹੁਣ ਤੁਸੀਂ ਕਿੱਥੇ ਰਹਿਣਾ, ਪਹਿਲਾਂ ਤਾਂ ਇਹ ਸਵਾਲ ਕਰਿਓ ਉਹਨਾਂ ਨੂੰ।
ਲਾਸਟ ਵਿੱਚ ਕੀ ਮੈਸੇਜ ਆ? ਜਿਹੜਾ ਅੱਜ ਪਿਆਰ ਮਿਲਿਆ, ਵਾਰਡ 'ਚ ਗਏ ਆ, ਲੱਡੂ ਵੰਡੇ ਆ ਤੇ ਨੱਚ ਟੱਪ ਕੇ ਢੋਲ ਨਾਲ ਖੁਸ਼ੀ ਮਨਾਈ ਗਈ।
ਲਾਸਟ ਵਿੱਚ ਮੈਸੇਜ ਮੈਂ ਤੁਹਾਨੂੰ ਕੱਲ੍ਹ ਦਊਂਗਾ, ਹਜੇ ਕੱਲ੍ਹ ਦਾ ਦਿਨ ਬਾਕੀ ਹੈ, ਕੱਲ੍ਹ ਜ਼ਰੂਰ ਮੈਂ ਤੁਹਾਨੂੰ ਮਿਲੂੰਗਾ।
ਲੱਡੂ ਜਿਹੜੇ ਵੰਡੇ ਆ, ਲੱਡੂ ਵੰਡੇ ਉਹਦੇ ਬਾਰੇ।
ਰਹੇ ਲੱਡੂ ਵੰਡਣ ਦੀ ਗੱਲ, ਆਪਣੇ ਪਰਿਵਾਰ ਦੇ ਨਾਲ ਮੈਂ ਖੁਸ਼ੀ ਸਾਂਝੀ ਕਰਦਾ ਔਰ ਕਰਦਾ ਰਹੂੰਗਾ। ਸ਼੍ਰੀ ਰਾਮ ਚੰਦਰ ਜੀ ਜਦੋਂ ਅਯੋਧਿਆ ਜੀ ਆਏ ਸੀ ਦੁਬਾਰਾ, ਹੁਣ ਲਾਸਟ ਟਾਈਮ ਅਯੋਧਿਆ ਮੰਦਿਰ ਬਣਿਆ ਸੀ, ਉਦੋਂ ਵੀ ਮੈਂ ਆਪਣੇ ਪੂਰੇ ਵਾਰਡ ਨੰਬਰ 5 ਦੇ ਵਿੱਚ ਆਪਣੇ ਪਰਿਵਾਰ ਨਾਲ ਖੁਸ਼ੀ ਸਾਂਝੀ ਕੀਤੀ ਸੀ ਅਤੇ ਘਰ ਘਰ ਜਾ ਕੇ ਮੈਂ ਲੱਡੂ ਵੰਡੇ ਸੀ। ਮੇਰਾ ਵਾਰਡ ਨੰਬਰ 5 ਮੈਨੂੰ ਬਹੁਤ ਪਿਆਰ ਕਰਦਾ ਹੈ ਔਰ ਮੈਨੂੰ ਯਕੀਨ ਹੈ ਆਉਣ ਵਾਲੇ ਚੁਣਾਵੀ ਜਿਹੜੇ ਕੌਂਸਲਰ ਦੇ ਇਲੈਕਸ਼ਨ ਹੈ, ਅਸੀਂ ਉਹ ਤੋਂ ਵੱਡੀ ਲੀਡ ਪ੍ਰਾਪਤ ਕਰਾਂਗੇ। ਲਾਸਟ ਵਿੱਚ ਮੈਂ ਤੁਹਾਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਡੀ ਕਾਂਗਰਸ ਪਾਰਟੀ ਦੀ ਜਿੱਤ ਹੋਈ ਹੈ ਔਰ ਇੱਕ ਸਪੈਸ਼ਲ ਮੈਸੇਜ ਇਹ ਹੈ ਬੀਜੇਪੀ ਪਾਰਟੀ ਲਈ, ਜਿਹੜੇ ਲੋਕ ਬੀਜੇਪੀ ਪਾਰਟੀ ਵਿੱਚ ਗਏ ਨੇ ਕਾਂਗਰਸ ਪਾਰਟੀ ਨੂੰ ਛੱਡ ਕੇ, ਚਾਹੇ ਉਹ ਰਵਨੀਤ ਬਿੱਟੂ ਜੀ ਹੈ, ਚਾਹੇ ਉਹ ਕੋਈ ਐਕਸ ਕੌਂਸਲਰ ਹੈ, ਅੱਜ ਉਹ ਪਛਤਾਉਂਦੇ ਤਾਂ ਜ਼ਰੂਰ ਹੋਣੇ ਆ। ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਕਾਂਗਰਸ ਪਾਰਟੀ ਦੀ ਜਿੱਤ ਦੇ ਨਾਲ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ। ਔਰ ਇੱਕ ਹੋਰ ਮੈਸੇਜ ਦੇਣਾ ਚਾਹੁੰਦਾ ਕਿ ਕਦੀ ਵੀ ਭਗਵਾਨ ਦੇ ਨਾਮ 'ਤੇ ਵੋਟ ਨਹੀਂ ਮਿਲਦੀ। ਜੇ ਤੁਸੀਂ ਜਿੱਤਣਾ ਚਾਹੁੰਦੇ ਹੋ ਨਾ, ਇੰਨੇ ਸਾਲ ਹੋ ਗਏ ਉਹਨਾਂ ਨੂੰ ਜਿੱਤਦੇ, ਆਪਣੇ ਵਾਰਡ ਦੇ ਵਿੱਚ ਸਕੂਲ ਬਣਵਾਉਂਦੇ, ਆਪਣੇ ਵਾਰਡ ਦੇ ਵਿੱਚ ਆਂਗਣਵਾੜੀ ਸਕੂਲ ਖੋਲ੍ਹਦੇ, ਕਾਗਜ਼ਾਂ ਦੇ ਵਿੱਚ ਸਕੂਲ ਖੋਲ੍ਹ ਕੇ ਇਕੱਲੇ 10 ਸਕੂਲ ਕਹਿ ਕੇ ਚਲਾਉਂਦੇ ਇੱਕ ਸਕੂਲ ਹੈ, ਇਹਦੇ ਨਾਲ ਕੁਛ ਨਹੀਂ ਹੋਣਾ। ਅਤੇ ਮੈਂ ਇੱਕ ਗੱਲ ਲਾਸਟ ਇਹੀ ਕਹਿਣਾ ਚਾਹੂੰਗਾ ਕਿ ਹਮੇਸ਼ਾ ਸੱਚਾਈ ਦੀ ਜਿੱਤ ਹੁੰਦੀ ਹੈ, ਸੱਚਾਈ 'ਤੇ ਚੱਲੋ ਔਰ ਆਪਣੀ ਪਾਰਟੀ ਜਿਹੜੀ ਮਾਂ ਹੈਗੀ ਆ ਉਹਨੂੰ ਕਦੇ ਨਹੀਂ ਛੱਡਣਾ ਚਾਹੀਦਾ। ਧੰਨਵਾਦ।
ਅੰਕਲ ਜੀ, ਕੀ ਕਹਿਣਾ ਚਾਹੁੰਦੇ ਆ ਜੀ? ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋਈ ਹੈ, ਰਾਜਾ ਵੜਿੰਗ ਜੀ ਲੁਧਿਆਣਾ ਚੋਂ ਸੀਟ ਕੱਢੀ ਹੈ, ਹੋਰ ਵੀ ਬਹੁਤ ਸਾਰੀਆਂ ਸੀਟਾਂ ਨਿਕਲੀਆਂ।
ਦੇਖੋ ਜੀ, ਅਸੀਂ ਸਾਰੇ ਕਾਂਗਰਸ ਦੇ ਵਰਕਰ ਹਾਂ ਔਰ ਪਾਰਟੀ ਲਈ ਕੰਮ ਕਰਦੇ ਹਾਂ। ਰਾਜਾ ਵੜਿੰਗ ਜੀ ਸਾਡੇ ਇਸ ਇਲਾਕੇ ਦੇ ਵਿੱਚ ਜਦੋਂ MP ਦੀ ਟਿਕਟ ਲੈ ਕੇ ਆਏ ਆ, ਤਾਂ ਸਾਡੇ ਵਾਰਡ ਦੇ ਜਿੰਨੇ ਵੀ ਵਰਕਰ ਹੈਗੇ ਆ, ਸਾਰਿਆਂ ਨੇ ਪੂਰਾ ਜ਼ੋਰ ਸ਼ੋਰ ਲਾ ਕੇ ਰਾਜਾ ਵੜਿੰਗ ਜੀ ਨੂੰ ਕਾਮਯਾਬ ਕੀਤਾ ਅਤੇ ਇਹ ਜਿਹੜੀ ਵਾਰਡ ਦੀ ਸਾਰੀ ਜਨਤਾ ਦੀ ਮਿਹਨਤ ਹੈ, ਜਿਹਦੇ ਨਾਲ ਕਿ ਰਾਜਾ ਵੜਿੰਗ ਜੀ ਚੰਗੇ ਮਾਰਜਨ ਦੇ ਨਾਲ ਇੱਥੋਂ ਲੁਧਿਆਣੇ ਦੀ ਸੀਟ ਤੋਂ ਜਿੱਤੇ ਆ।
ਰਾਜਾ ਵੜਿੰਗ ਜੀ ਤੇ ਅੰਮ੍ਰਿਤਾ ਵੜਿੰਗ ਜੀ ਜਦੋਂ ਵਾਰਡ 'ਚ ਹਲਕੇ 'ਚ ਆਉਂਦੇ ਸੀ, ਮਾਂ ਦੀ ਗੱਲ ਕਰਦੇ ਹੁੰਦੇ ਸੀ, ਕੀ ਕਹਿਣਾ ਚਾਹੁੰਦੇ ਮਾਂ ਨੂੰ?
ਦੇਖੋ ਜੀ, ਮਾਂ ਜਿਹੜੀ ਹੈ, ਮਾਂ ਸਾਰਿਆਂ ਦੀ ਸਤਿਕਾਰਯੋਗ ਹੈ। ਮਾਂ ਦੀ ਪੂਜਾ ਕਹਿੰਦੇ ਹੁੰਦੇ ਆ ਸਭ ਤੋਂ ਵੱਡੀ ਪੂਜਾ। ਸੋ ਜਿਨ੍ਹਾਂ ਦੀਆਂ ਮਾਵਾਂ ਹੈਗੀਆਂ ਵੀ ਹੈ ਜਾਂ ਜਿਨ੍ਹਾਂ ਦੀਆਂ ਨਹੀਂ ਵੀ ਹੈਗੀਆਂ, ਮੈਂ ਤਾਂ ਇਹੀ ਕਹੂੰਗਾ ਕਿ ਆਪਣੀ ਆਪਣੀ ਮਾਂ ਦੀ ਭਾਈ ਜਿੱਥੇ ਵੀ ਹੈ ਸਤਿਕਾਰ ਕਰੋ, ਮਾਂ ਦੀ ਪੂਜਾ ਕਰੋ, ਮਾਂ ਬਾਪ ਦੀ ਸੇਵਾ ਕਰੋ। ਜਿਹੜਾ ਵੀ ਆਦਮੀ ਕੋਈ, ਚਾਹੇ ਕੋਈ ਅੱਛਾ ਹੈ ਜਾਂ ਬੁਰਾ ਹੈ, ਜਿਹੜਾ ਆਪਣੇ ਮਾਂ ਬਾਪ ਦਾ ਸਤਿਕਾਰ ਕਰਦਾ ਹੈ, ਉਹਦਾ ਪਰਮਾਤਮਾ ਵੀ ਸਤਿਕਾਰ ਕਰਦਾ।
ਰਾਜਾ ਵੜਿੰਗ ਜੀ ਕਹਿੰਦੇ ਸੀ, ਇੱਕ ਵਾਰੀ ਮੈਨੂੰ ਸੇਵਾ ਦਾ ਮੌਕਾ ਦੇ ਦਿਓ, ਮੈਂ ਕਮੀ ਨਹੀਂ ਛੱਡੂ ਕੰਮ ਦੀ।
ਦੇਖੋ, ਜਿਹੋ ਜਿਹੇ ਰਾਜੇ ਵੜਿੰਗ ਜੀ ਦੇ ਆਦਰਸ਼ ਹੈ, ਜਿਹੋ ਜਿਹਾ ਉਹਨਾਂ ਦੀ ਸੋਚ ਹੈ, ਉਹ ਲਗਭਗ ਸਾਨੂੰ ਵੀ ਇਹੀ ਲੱਗਦਾ ਕਿ ਜਦੋਂ ਉਹਨਾਂ ਨੂੰ ਪਰਮਾਤਮਾ ਨੇ ਮੌਕਾ ਦਿੱਤਾ ਹੈ ਤਾਂ ਉਹ ਜਿਹੜੇ ਵੀ ਸਾਡੇ ਜ਼ਿਲ੍ਹੇ ਦੇ ਲੁਧਿਆਣੇ ਦੇ ਜੋ ਵੀ ਸਮੱਸਿਆਵਾਂ ਹੋਣਗੀਆਂ, ਉਹਨਾਂ ਦਾ ਪਹਿਲ ਦੇ ਆਧਾਰ 'ਤੇ ਹੱਲ ਕਰਨਗੇ ਅਤੇ ਹਰ ਇੱਕ ਦੀ ਆਵਾਜ਼ ਸੁਣਨਗੇ।
ਅੱਜ ਲੱਡੂ ਵੰਡੇ ਗਏ ਦਫ਼ਤਰ ਦੇ ਵਿੱਚ।
ਬਿਲਕੁਲ ਜੀ, ਜਿਹੜਾ ਸਾਡੇ ਵਾਰਡ ਵਿੱਚ ਸਾਡਾ ਆਉਣ ਵਾਲਾ ਕੌਂਸਲਰ ਚੇਤਨ ਜੁਨੇਜਾ ਜੀ ਸਾਡਾ ਬੱਚਾ ਹੈ, ਇਹ ਇਹੋ ਜਿਹੇ ਕੰਮ ਖੁਸ਼ੀ ਵਾਲੇ ਵੱਧ ਚੜ੍ਹ ਕੇ ਕਰਦਾ ਅਤੇ ਪਰਮਾਤਮਾ ਇਹਨੂੰ ਲੰਬੀ ਉਮਰ ਦੇਵੇ ਅਤੇ ਆਉਣ ਵਾਲੀ ਜਿਹੜੀ ਕੌਂਸਲਰ ਦੀ ਸੀਟ ਹੈ, ਇਹ ਪਰਮਾਤਮਾ ਜਿਤਾ ਕੇ ਇਹਦੀ ਝੋਲੀ 'ਚ ਪਾਵੇ।
ਸੇਵਾ ਵਾਰਡ 'ਚ ਕਰਦੇ ਨੇ?
ਬਿਲਕੁਲ ਕਰਦਾ ਜੀ, ਇਹਦੇ 'ਚ ਕੋਈ ਸ਼ੱਕ ਨਹੀਂ।
ਕੰਮ ਕੁੰਮ ਲੋਕਾਂ ਦੇ ਹੁੰਦੇ ਨੇ?
ਹੈਂਜੀ?
ਕੰਮ ਕੁੰਮ ਲੋਕਾਂ ਦੇ ਹੁੰਦੇ ਆ?
ਦੇਖੋ ਜੀ, ਕੰਮ ਤਾਂ ਹੁੰਦੇ ਵੀ ਹੈ ਅਤੇ ਜਦੋਂ ਜਿੱਤੇਗਾ ਉਦੋਂ ਜ਼ਿਆਦਾ ਕਰੂਗਾ। ਹਾਂ।